ਦੇ ਵਿੱਚ ਸਾਡੇ ਸਿਵਲ ਆਈ ਨੇ ਬਹੁਤ ਵਧੀਆ ਕੰਮ ਕੀਤਾ ਟੋਟਲ ਅਸੀਂ ਦੋ ਮੁਕਦਮਿਆਂ ਦੇ ਵਿੱਚ ਜਿਹੜੇ ਹੈਗੇ ਆ 25 ਮੋਟਰਸਾਈਕਲ ਅਸੀਂ ਰਿਕਵਰ ਕੀਤੇ ਨੇ ਪਰ ਇਹਨਾਂ ਦਾ ਵਿੱਚੋਂ ਮੈਂ ਦੱਸਣਾ ਚਾਹਾਂਗਾ ਕੁਝ ਤੁਹਾਡੇ ਪੱਤਰਕਾਰ ਸਾਹਿਬ ਭਾਈਆਂ ਦੇ ਵੀ ਹੈਗੇ ਨੇ ਬਾਕੀ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਜਿਹੜੇ ਕੋਰ ਕੰਪਲੈਕਸ ਦੇ ਵਿੱਚੋਂ ਤੇ ਡੀਸੀ ਆਫਿਸ ਤੋਂ ਜਿਹੜੇ ਹੈਗੇ ਚੋਰੀ ਹੁੰਦੇ ਸੀਗੇ ਇਹ ਮੁਕਦਮਾ ਟ੍ਰੇਸ ਹੋਣ ਦੇ ਨਾਲ ਸਾਨੂੰ ਹੁਣ ਕਾਫੀ ਜਿਹੜੀ ਹੈਗੀ ਹੈ ਰਾਹਤ ਮਿਲੀ ਹੈ ਜਿਹੜੇ ਮੁਲਾਜ਼ਮ ਵੀ ਪਰ ਤੁਹਾਡੇ ਵੀ ਆਪਣੇ ਪੱਤਰਕਾਰ ਭਰਾਵਾਂ ਦੇ ਜਿਹੜੇ ਹੈਗੇ ਆ ਅਸੀਂ ਇਹਨਾਂ ਦਾ ਮੁਕਦਮੇ ਜਿਹੜੇ ਹੈਗੇ ਮੁਕਦਮੇ ਦੇ ਵਿੱਚ ਅਸੀਂ ਮੋਟਰਸਾਈਕਲ ਰਿਕਵ ਇੱਕ ਮੁਕੱਦਮਾ 30 ਨੰਬਰ ਸਾਡਾ ਐਫ ਆਈ ਆਰ ਦਰਜ ਸੀਗੀ 4324 ਦੀ ਔਰ ਇਹਦੇ ਵਿੱਚ ਅਸੀਂ ਗੁਰਪਾਲ ਸਿੰਘ ਜਿਹੜਾ ਹੈਗਾ ਇਨਾਲੇ ਦਾ ਤੇ ਕੋਪੀ ਜਿਹੜਾ ਹੈਗਾ ਉਹ ਵੀ ਥਾਣਾ ਇਨਾਲੇ ਦਾ ਫੜ ਕੇ ਇਹਨਾਂ ਕੋਲੋਂ 10 ਜਿਹੜੇ ਹੈਗੇ ਆ ਮੋਟਰਸਾਈਕਲ ਜਿਹੜੇ ਹੈਗੇ ਆ ਬਰਾਮਦ ਕੀਤੇ ਸੀਗੇ ਸੈਕੰਡ ਮੁਕੱਦਮਾ ਜਿਹੜਾ ਸਾਡਾ ਹੈਗਾ ਜੀ ਉਹਦੇ ਵਿੱਚ 52 ਨੰਬਰ ਮੁਕੱਦਮਾ ਹੈਗਾ ਜਿਹੜਾ ਅਸੀਂ ਦਿੱਤਾ ਸੀਗਾ 1 ਤਰੀਕ ਨੂੰ 1 4 ਨੂੰ ਇਹਦੇ ਵਿੱਚ ਹਰ ਸਿਮਰਨ ਤੇ ਹਰਪ੍ਰੀਤ ਸਿੰਘ ਜਿਹੜੇ ਹੈਗੇ ਆ ਗ੍ਰਿਫਤਾਰ ਕੀਤੇ ਆ ਔਰ ਇਹਨਾਂ ਦੇ ਕੋਲੋਂ ਅਸੀਂ ਜਿਹੜੇ ਹੈਗੇ ਆ 15 ਮੋਟਰਸਾਈਕਲ ਬਰਾਮਦ ਕੀਤੇ ਆ ਜਿਹਦੇ ਵਿੱਚ 8 ਮੋਟਰਸਾਈਕਲ ਸਪਰੈਂਡਰ ਹੈਗੇ ਨੇ ਜਿਹਦੇ ਵਿੱਚੋਂ 2 ਮੋਟਰਸਾਈਕਲ ਜਿਹੜਾ ਹਾਂਡਾ ਸਾਈਨ ਨੇ ਇੱਕ ਡੀਲੈਕਸ ਮੋਟਰਸਾਈਕਲ ਹੈਗਾ ਇੱਕ TVS ਇੱਕ ਸੋਰੀ 2 TVS ਕੁ ਮੋਟਰਸਾਈਕਲ ਹੈਗੇ ਨੇ ਇੱਕ CT 100 ਤੇ ਇੱਕ ਪਲੈਟੀਨਾ ਮੋਟਰਸਾਈਕਲ ਹੈਗਾ ਸੋ ਮੇਰੀ ਤੁਹਾਡੇ ਰਾਈ ਗੁਰਦਾਸ ਜੀ ਸਾਗੀ ਹੈ ਕਿ ਅਸੀਂ ਆਪਣੀ ਵੈਬਸਾਈਟ ਦੇ ਉੱਪਰ ਇਹਨਾਂ ਸਾਰਿਆਂ ਦੇ ਜਿਹੜੇ ਹੈਗੇ ਆ ਇੰਜਨ ਨੰਬਰ ਤੇ ਐਸਐਸ ਨੰਬਰ ਪਾ ਦਵਾਂਗੇ ਜਿਹਦਾ ਵੀ ਕਿਸੇ ਦਾ ਇਹ ਮੋਟਰਸਾਈਕਲ ਹੈਗਾ ਉਹ ਸਾਡੇ ਐਸਐਚਓ ਸਾਹਿਬ ਨਾਲ رابطہ ਕਰਕੇ ਤੇ ਡਿਊ ਪ੍ਰੋਸੈਸ ਨੂੰ ਫਾਲੋ ਕਰਦਿਆਂ ਹੋਇਆ ਆਪਣੀ ਜਿਹੜੀ ਚੀਜ਼ ਹੈਗੀ ਹੈ ਸਾਡੇ ਕੋਲ ਇੱਥੋਂ ਨਾ ਜਾ ਸਕਦਾ ਕੋਈ ਦਾ ਰੀਤੇ ਜਿਹੜੀ ਚੀਜ਼ ਹੈਗੀ ਹੈ ਮੋਟਰਸਾਈਕਲ ਜੋ ਵੀ ਉਹਦਾ ਹੈਗਾ ਉਹ ਇੱਥੋਂ ਨਾ ਜਾ ਸਕਦਾ ਦੋਸ਼ੀ ਚਾਰ ਦੀ ਟੋਟਲ ਦੋ ਮੁਕੱਦਮਿਆਂ ਦੇ ਚਾਰ ਪਰੇ ਸਰ ਸਾਰਿਆਂ ਦੀ ਏਜ ਕਿੰਨੀ ਹੈ ਇਸਕੇ ਨਬਾਲਿਗ ਹੈ ਬਈ ਨਹੀਂ ਨਬਾਲਗ ਨਹੀਂ ਹੈਗਾ ਨਾ ਸਾਰਿਆਂ ਦੀ ਜੇ ਵੱਖ-ਵੱਖ ਏਜ ਹੈ ਜਿਹੜਾ ਗੁਰਪਾਲ ਹੈਗੀ ਉਹਦੀ 18 ਸਾਲ ਹੈਗੀ ਐ ਗੋਪੀ ਦੀ 20 ਸਾਲ ਹੈਗੀ ਦੇਖੋ ਕਿ ਪੀਸੀ ਆਫਿਸ ਦੇ ਵਿੱਚੋਂ ਵੀ ਜਿਹੜੇ ਮੋਟਰਸਾਈਕਲ ਚੋਰੀ ਹੋਏ ਸੀ ਉਹਦਾ ਵੀ ਇਹ ਵਿੱਚ ਨੰਨਾ ਖੜਿਆ ਕੇ ਜੀ ਜੀ ਇਹਨਾਂ ਮੁਕਦਮਿਆਂ ਦੇ ਵਿੱਚ ਜਿਹੜਾ ਹੈਗਾ ਜਿਹੜਾ ਮੈਂ ਤੁਹਾਨੂੰ ਦੱਸਿਆ ਗੁਰਪਾਲ ਤੇ ਗੋਪੀ ਵਾਲਾ ਮੁਕਤਮਾ ਇਹ ਜਿਹੜਾ ਹੈਗਾ ਡੀਸੀ ਦਫ਼ਤਰ ਦੇ ਵਿੱਚੋਂ ਔਰ ਇਹ ਜਿਹੜੇ ਹੈਗੇ ਜ਼ਿਆਦਾ ਮੋਟਰਸਾਈਕਲ ਜਿਹੜੇ ਸੀਗੇ ਆਪਣੇ ਡੀਸੀ ਜਿਹੜੇ ਡੀਸੀ ਆਫਿਸ ਔਰ ਜਿਹੜੇ ਕੋਰਟ ਕੰਪਲੈਕਸ ਦੇ ਵਿੱਚੋਂ ਚੋਰੀ ਹੁੰਦੇ ਸੀ ਉਹਨਾਂ ਦੀ ਜਿਹੜਾ ਸਰ ਪੀਸੀ ਆਫਿਸ ਤੋਂ ਮੋਟਰਸਾਈਕਲ ਚੋਰੀ ਕਰਦਾ ਉਹਦੇ ਕੋਈ ਕੰਨੇ ਮੋਟਰਸਾਈਕਲ ਦੇ ਕਵਰ ਦੇ ਦੇਖੋ ਐ ਸੱਚ ਜਿਹੜੀ ਚੀਜ਼ ਤੁਸੀਂ ਪੁੱਛ ਰਹੇ ਹੈਗੇ ਉਹ ਮੈਂ ਅਜੇ ਵੀ ਇਨਵੈਸਟੀਗੇ ਕੱਲੇ-ਕੱਲੇ ਬਾਰੇ ਜਿਹੜੀ ਹੈਗੀ ਹੈ ਤਪਨੀਸ਼ ਦੌਰਾਨ ਹੀ ਮੈਂ ਤੁਹਾਨੂੰ ਦੱਸ ਸਕਾਂ ਕੰਪਲੀਟ ਹੋਣ ਤੋਂ ਬਾਅਦ ਫਿਲਹਾਲ ਜੋ ਸਾਡੇ ਕੋਲ ਹੈਗਾ 10 ਟੋਟਲ ਇਹਨਾਂ ਕੋ ਮੋਟਰਸਾਈਕਲ ਜਿਹੜੇ ਹੈਗੇ ਰਿਕਵਰ ਕੀਤੇ ਨੇ ਦੋਹਾਂ ਦੇ ਕੋਲ ਉਹ ਮੈਂ ਦੱਸ ਦਿੰਦਾ ਸਰ ਇਹ ਸਾਰੇ ਕੋ ਮੈਂ ਵਿਰੋਧ ਦੇ ਮੈਂਬਰ ਦੇ ਸਾਰੇ ਕੋ ਲੱਗਦਾ ਨਹੀਂ ਵੱਖ-ਵੱਖ ਨੇ ਜੀ ਉਹ ਜਿਹੜੇ ਮੋਟਰਸਾਈਕਲ ਬਰਾਮਦ ਹੋਏ ਦੇ ਅੰਮ੍ਰਿਤਸਰ ਸਿਟੀ ਜਿਵੇਂ ਇਹਨਾਂ ਕੋ ਸ਼ਹਿਰੋਂ ਬਾਹਰ ਤੋਂ ਬਾਹਰ ਵੀ ਨੇ ਬੀਸਿਕਲੀ ਜਿਹੜੇ ਹੈਗੇ ਨਾ ਇਹ ਕੁਝ ਜਿਹੜੇ ਹੈਗੇ ਕੋਟ ਕੰਪਲੈਕਸ ਏਰੀਆ ਦੇ ਵਿੱਚੋਂ ਡੀਸੀ ਆਫਿਸ ਦੇ ਵਿੱਚੋਂ ਹੈਗੇ ਦਨ ਕੰਪਨੀ ਬਾਗ ਦੇ ਏਰੀਆ ਦੇ ਵਿੱਚੋਂ ਹੈਗੇ ਆ ਕੋ ਨਾਨਕ ਗ੍ਰੇਵ ਹਸਪੀਟਲ ਦੇ ਲਾਗ ਏਰੀਆ ਚ ਹੈਗੇ ਔਰ ਸਤਲਜ ਏਰੀਆ ਮਤਲਬ ਜਿਹੜੇ ਅੰਮ੍ਰਿਤਸਰ ਸ਼ਹਿਰ ਦੇ ਦੋ ਚੋਟਾ ਇੱਥੇ ਪਾਰਕਿੰਗ ਦਾ ਟਾਰਗੇਟ ਤਾਂ ਹੈ ਟਾਰਗੇਟ ਪਾਰਕਿੰਗ ਅੱਗੇ ਸਾਰੇ ਵੇਚ ਦੇ ਕਿੰਨਾ ਕਿੰਨਾ ਬੰਦੇ ਕਿੰਨਾ ਸੋ ਅੱਗੇ ਵੱਖ-ਵੱਖ ਲੋਕਾਂ ਨੂੰ ਜਿਨ੍ਹਾਂ ਨੂੰ ਹੈਗੇ ਕਈਆਂ ਨੂੰ ਦਿੱਤੇ ਹੋਏ ਆ ਜਿਨ੍ਹਾਂ ਵਿਚਾਰਿਆਂ ਨੂੰ ਇਹ ਦਾਅੰਦ ਸਾਡੀ ਆਰਸੀ ਗਵਾਚ ਕੀ ਹੈਗੀ ਆ ਉਹ ਹੁਣ ਜਿਹੜੀ ਐ ਡੀਐਸਰ ਕਰਕੇ ਮੈਂ ਕਹਿ ਰਿਹਾ ਨਾ ਹਜੇ ਤਪੀਸ਼ ਜਾਰੀ ਹੈਗੀ ਆ ਉਹ ਪਤਾ ਕਰਨਾ ਕਿ ਉਹਨਾਂ ਦੀ ਇੰਟੈਂਸ਼ਨ ਕੀ ਸੀ ਜੇ ਤਾਂ ਉਹ ਜਿਹੜੇ ਬੋਨਫਾਇਡ ਪਰਚੇਸਰ ਸੀ ਫਿਰ ਤਾਂ ਨਹੀਂ ਹੈਗੇ ਜੇ ਉਹਨਾਂ ਨੂੰ ਪਤਾ ਹੈਗਾ ਕਿ ਉਹਨਾਂ ਅਗਲੀ ਪੁਛੇਸ਼ ਕਰਕੇ ਕਾਰਵਾਈ ਕੀਤੀ ਜਾਏ। ਸਰ ਇਹ ਕਿੰਨੇ ਦਾ ਵੇਚਦੇ ਸੀ ਮੋਟਰਸਾਈਕਲ ਅੱਗੇ। ਜਿਹੜਾ ਹੁਣ ਤਾਂ ਜਿਹੜਾ ਹੈਗਾ ਉਹ ਜੇ ਲੱਗੀ ਪੱਬੀ ਵਾਲੇ ਹਿਸਾਬ ਹੁੰਦਾ ਹੈ ਚੋਰੀ ਦੀਆਂ ਚੀਜ਼ਾਂ ਦਾ ਹਜਾ ਐ ਸੱਚ ਤਾਂ ਹਜੇ ਕੋਈ ਪਾਰਟਿਕੂਲਰ ਨਾ ਪ੍ਰਾਈਸ ਟੈਗ ਨਹੀਂ ਹੈਗਾ ਕਿ ਉਸ ਰੇਂਜ 'ਚ ਵੇਚਦੇ ਸੀਗੇ। ਜਿਹਨੂੰ ਜਿਸਨੂੰ ਕਿਸੇ ਨੂੰ ਕਹਤਾ ਵੀ ਇਹ ਮੇਰੀ ਮਦਰ ਬਿਮਾਰ ਹੈਗੀ ਆ। ਤੁਸੀਂ ਮੇਰਾ ਮੋਟਰਸਾਈਕਲ ਰੱਖ ਲਓ ਮੈਨੂੰ ਇਹਨੇ ਪੈਸੇ ਦੇ ਦਿਓ। ਸੋ ਇਹ ਜਿਹੜੇ ਚੋਰ ਹੁੰਦੇ ਆ ਇਹਨਾਂ ਦਾ ਵੇਚਣਾ ਵੀ ਇੱਕ ਚਾਲ ਸਜਾ ਬਟ ਉਹ ਕਿੰਨਾ ਕੁ ਚੀਜ਼ ਉਹ ਸਹੀ ਹੈਗੀ ਆ ਜਾਂ ਕਿੰਨੀ ਕਿ ਨਹੀਂ ਹੈਗੀ ਉਹ ਤਾਂ ਦੌਰਾਨੇ ਤਫ਼ਤੀਸ਼ ਹੀ ਪਤਾ ਲੱਗੂ। ਉੱਤੇ ਜਿਹੜੇ ਮੋਟਰਸਾਈਕਲ ਬਰਾਮਕਤੀ ਦੇ ਅਲਾਉਟ ਤੇ ਇਹਦਾ ਵਿੱਚੋ ਜੀ ਕੋਈ ਮੋਟਰਸਾਈਕਲਾਂ ਦੇ ਵਿੱਚ ਕੋਈ ਬਾਅਦ ਕੋਈ ਨਹੀਂ ਪਤਾ ਕਿ ਦੇਖੋ ਇਹ ਚੀਜ਼ਾਂ ਸੈਡੀਆਂ ਹੈਗੀਆਂ ਸਾਡੀਆਂ ਆਪਰੇਸ਼ਨਲ ਡਿਟੇਲਸ ਹੁੰਦੀਆਂ ਉਹ ਮੈਂ ਓਪਨਲੀ ਨਹੀਂ ਡਿਸਕਸ ਕਰ ਸਕਦਾ ਠੀਕ ਹੈ ਜੀ